ਸੁਣੀ ਜਾਂਦੇ ਆ ਤੇ ਨਾਲ ਸਾਰੀ ਪੰਚਾਇਤ ਬੈਠੀ ਆ ਉਹਨਾਂ ਦੇ। ਸਾਡਾ ਰਾਜਵੀਰ ਸਿੰਘ ਦੰਦੀਵਾਲ ਦਾ ਬਹੁਤ ਵੱਡਾ ਸਹਿਯੋਗ ਆ ਗੁਰਵਿੰਦਰ ਸਿੰਘ ਨੂੰ ਸਰਪੰਚ ਬਣਾਉਣ ਲਈ ਤੇ ਪੂਰੀ ਪੰਚਾਇਤ ਬਹੁਤ ਅਹਿਮ ਰੋਲ ਨਿਭਾਇਆ ਸਾਡੇ ਰਾਜਵੀਰ ਸਿੰਘ ਦੰਦੀਵਾਲ ਨੇ ਪੰਚਾਇਤੀ ਚੋਣਾਂ 'ਚ ਤੇ ਗੁਰਵਿੰਦਰ ਸਿੰਘ ਨੂੰ ਸਰਪੰਚ ਬਣਾਇਆ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੋਹਾਲੀ। ਅੱਜ ਮੇਰੇ ਚਾਚਾ ਜੀ ਰਾਜਵੀਰ ਸਿੰਘ ਦੰਦੀਵਾਲ ਦੇ ਗ੍ਰਹਿ ਵਿਖੇ ਸੁਖਮਨੀ ਸਾਹਿਬ ਦਾ ਪਾਠ ਦੇ ਭੋਗ ਪਾਏ ਜਾ ਰਹੇ ਆ। ਚੱਜ ਦਾ ਬਲੌਗ ਬਣਾਉਣੇ ਆਪਾਂ, ਚੰਗਾ ਲੱਗਿਆ ਤਾਂ ਸ਼ੇਅਰ ਕਰ ਦਿਓ। ਇੱਧਰ ਭਾਂਡੇ ਮਾਂਜੀ ਜਾਂਦੀਆਂ ਬੀਬੀਆਂ ਹੈਂ, ਉਧਰ ਮੁੰਡੇ ਬੈਠੇ ਆ। ਇੱਧਰ ਹੈ ਮਹਾਰਾਜ ਦੀ ਸਵਾਰੀ, ਸਾਡੇ ਗੁਰਚਰਨ ਸਿੰਘ ਖਾਲਸਾ ਜੀ ਆ ਗਏ। ਇੱਧਰ ਆ ਮਹਾਰਾਜ ਦੀ ਸਵਾਰੀ, ਪਿੰਡ ਵਾਸੀ ਬੈਠਿਆ ਤੇ ਹਜੇ ਭੋਗ ਪੜ੍ਹੀ ਜਾਂਦੇ ਬਾਬੇ। ਉਸ ਤੋਂ ਬਾਅਦ ਭੋਗ ਪਾਈ ਜਾਣਗੇ। ਭੋਗ ਪਾਈ ਜਾਂਦੇ ਇੱਧਰ ਅੰਦਰ, ਉਧਰ ਔਰਤਾਂ ਬੈਠੀਆਂ ਸਾਹਮਣੇ, ਇੱਧਰ ਮਹਾਰਾਜ ਦੀ ਸਵਾਰੀ ਹੈ।
ਜੋ ਜਾਣੈ ਤਿਸ ਸਦਾ ਸੁਖ ਹੋਈ, ਆਪ ਲਾਇ ਲਏ ਪ੍ਰਭ ਸੋਈ। ਤਨਵੰਤ ਬਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ।
ਇੱਧਰ ਸਾਰੀਆਂ ਸਾਡੇ ਘਰਾਂ ਦੀਆਂ ਬੁੱਢੀਆਂ ਬੈਠੀਆਂ। ਹਜੇ 9 ਵੱਜੇ ਆ ਤੇ ਮੈਂ 10 ਦੇ ਤਕਰੀਬ ਭੋਗ ਪਊਗਾ ਮੈਨੂੰ ਲੱਗਦਾ ਜੀ। ਹਜੇ ਇਕੱਠ ਘੱਟ ਹੈ ਥੋੜ੍ਹਾ ਜਿਹਾ। ਇਹ ਸਾਡੇ ਚਾਚਾ ਜੀ ਦੰਦੀਵਾਲ ਦਾ, ਰਾਜਵੀਰ ਦਾ ਘਰ ਹੈ। ਉਹਨਾਂ ਨੇ ਕੋਠੀ ਪਾਈ ਹੋਈ ਆ। ਖੁਸ਼ੀ ਵਜੋਂ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਾਇਆ। ਕਿਵੇਂ ਹੋ? ਹੋਰ ਠੀਕ ਹੈ? ਕਿਵੇਂ ਰੁਪਿੰਦਰ ਪੁੱਤ? ਇਹ ਆ ਮੇਰਾ ਰੁਪਿੰਦਰ ਪੁੱਤ। ਇਹ ਮੇਰਾ ਬੈਠਾ ਭਰਾ ਪਰਲੇ ਪਾਸੇ ਆ ਵੀ ਆਦਾ ਹੁੰਦਾ। ਇਹ ਗੁਰਮੀਤ ਦਾ ਮੁੰਡਾ, ਜਾਣਦੇ ਉਹਨੂੰ? ਹੈਂ ਓਏ? ਤੇਰਾ ਡੈਡੀ ਕਿੱਥੇ ਓਏ?
ਇੱਥੇ ਹੀ ਆ।
ਅੱਛਾ। ਅੰਦਰ ਬੈਠਾ। ਅੰਦਰ ਬੈਠਾ। ਇੱਧਰ ਮੇਰਾ ਪੁਸ਼ਪਿੰਦਰ ਪੁੱਤ ਬੈਠਾ ਗਾਇਜ਼।
ਕਿਵੇਂ ਪੁੱਤ ਓਏ?
ਵਧੀਆ ਚਾਚਾ, ਤੁਸੀਂ ਦੱਸੋ, ਠੀਕ ਹੋ?
ਹਾਂ, ਹੋਰ ਜੀ ਠੀਕ ਹੋ? ਗੁਰਪ੍ਰੀਤ ਸਿੰਘ ਜੈਲਦਾਰ ਕਿਵੇਂ ਆ? ਠੀਕ ਆ। ਇਧਰ ਸਾਡਾ ਚਾਚਾ ਬੈਠਾ, ਕਿਵੇਂ ਆ? ਰੁੱਸਿਆ ਜਿਹਾ ਬੈਠਾ ਐਂ ਜੱਸੇ। ਤੇ ਇੱਧਰ ਰੋਟੀਆਂ ਪਕਾ ਰਹੇ ਆ, ਲੰਗਰ, ਮਾਤਾ ਭੈਣਾਂ ਸਾਡੀਆਂ, ਸਾਡੇ ਘਰਾਂ ਦੀਆਂ ਔਰਤਾਂ। ਤੁਹਾਨੂੰ ਮਿਲਾਉਣੇ ਆ। ਕਿਵੇਂ ਆ ਓਏ? ਕਿਵੇਂ ਆ? ਕਾਇਮ ਆ? ਇੱਧਰ ਚਾਚੀ ਵਰਗੀਆਂ ਸਾਡੀਆਂ। ਇੱਧਰ ਮਾਸੀ ਵਰਗੀਆਂ ਸਾਡੀਆਂ ਰੋਟੀਆਂ ਬਣਾਈ ਜਾਂਦੀਆਂ। ਇੱਧਰ ਜਲੇਬੀ, ਜਲੇਬੀ ਆ ਇੱਧਰ, ਜਲੇਬੀ ਆ ਇੱਧਰਲੀ ਸਾਈਡ। ਜਲੇਬੀ, ਜਲੇਬੀ, ਖੀਰਾ ਕਿ ਜਲੇਬੀ ਬਣਾਉਣੇ? ਇੱਧਰ ਭੋਗ ਤੋਂ ਬਾਅਦ ਖੀਰ ਵਰਤਾਵਾਂਗੇ ਆਪਾਂ। ਉਧਰ ਸਾਹਮਣੇ ਆ। ਗੁਰਮੀਤ ਕਿੱਧਰ ਗਿਆ ਓਏ ਜੈਲਦਾਰ? ਆਇਆ ਹੈਗਾ? ਕਿਵੇਂ ਆ ਓਏ? ਕਾਇਮ ਆ? ਆ ਮੁੰਨਾ, ਮੁੰਨਾ ਸੰਜੇ ਦੱਤ ਨੂੰ ਜਾਣਦੇ ਹੋ? ਮੁੰਨਾ, ਉਹ ਮੁੰਨਾ ਇਹ। ਉਰਾਂ ਉਹ ਮੁੰਨੇ, ਇਹ ਸੰਜਾ ਮੁੰਨਾ, ਸਾਡੇ ਪਿੰਡ ਦਾ ਸੰਜੇ ਦੱਤ ਇਹ। ਮੁੰਨਾ, ਇਹਨੂੰ ਕਹਿੰਦੇ ਮੁੰਨਾ ਬਾਈ। ਇਹਦੀ ਬਦਮਾਸ਼ੀ ਬੜੀ ਆ, ਸਕੂਲ ਚ ਹੁੰਦੀ ਸਾਡੇ। ਬੜੇ ਬਦਮਾਸ਼ ਹੈ, ਬਦਮਾਸ਼ ਹੈ ਬੰਦਾ। ਉਹ ਮੁੰਨੇ, ਝਾਕ ਤਾਂ ਸਹੀ ਯਾਰ। ਓਏ ਮੁੰਨੇ, ਮੁੰਨੇ ਝਾਕ ਤਾਂ ਸਹੀ ਯਾਰ, ਇਹਦੀ ਬਦਮਾਸ਼ੀ ਬੜੀ ਆ। ਸਤਿ ਸ਼੍ਰੀ ਅਕਾਲ ਬਾਬਾ ਜੀ, ਹੋ ਠੀਕ ਹੋ? ਠੀਕ ਹੀ ਚਾਹੀਦੇ ਆਪਾਂ। ਹੁਣ ਸਾਡੇ ਚਾਚੇ ਰਾਜਵੀਰ ਸਿੰਘ ਦੰਦੀਵਾਲ ਦੇ ਘਰ ਭੋਗ ਪੈ ਗਿਆ ਸੁਖਮਨੀ ਸਾਹਿਬ ਦਾ ਤੇ ਗੁਰਚਰਨ ਸਿੰਘ ਖਾਲਸਾ ਦੇਗ ਵੰਡ ਰਿਹਾ ਤੇ ਇਸ ਤੋਂ ਬਾਅਦ ਲੰਗਰ ਛਕਾਇਆ ਜਾਵੇਗਾ। ਲੈ ਚਾਚਾ ਸਾਡਾ ਰਾਜਵੀਰ ਸਿੰਘ ਦੰਦੀਵਾਲ ਦੇਗ ਲੈਣ ਲੱਗ ਗਿਆ। ਲੈ ਮੈਨੂੰ ਵੀ ਦੇ ਖਾਲਸਾ, ਖਾਲਸਾ ਲੈ। ਇੱਧਰ ਦੇਗ ਲਈ ਪੰਗਤੀਆਂ ਤਿਆਰ ਕਰਤੀਆਂ। ਇੱਧਰ ਆ ਸਾਡਾ ਬਾਈ ਸਲਾਦ ਲੈ ਕੇ ਜਾਂਦਾ ਦੇਗ ਵਾਸਤੇ, ਚਮਚੇ, ਰੁਪਿੰਦਰ ਚਮਚੇ ਲੈ ਕੇ ਜਾਂਦਾ। ਉਹ ਸਾਡਾ ਅੱਜ ਸਾਡਾ ਚਾਚਾ ਰਾਜਵੀਰ ਸਿੰਘ, ਜਿਨ੍ਹਾਂ ਨੇ ਅੱਜ ਆਪਣੇ ਘਰੇ ਸੁਖਮਨੀ ਸਾਹਿਬ ਦਾ ਪਾਠ ਦਾ ਭੋਗ ਪਾਇਆ।
ਆ ਜਾਓ, ਆ ਜਾਓ, ਥਾਲ ਲਿਆਓ। ਖੀਰ ਦਾ ਵਰਤਾਵ ਸ਼ੁਰੂ ਹੋ ਗਿਆ। ਕਿਵੇਂ ਆ ਬਾਨ ਸਿੰਘ ਨੰਬਰਦਾਰ ਸਾਡੇ ਬੈਠੇ ਹੋਵੇ। ਉਹ ਬੈਠੇ, ਹਾਂ ਬੈਠੇ। ਗੁਰਵਿੰਦਰ ਸਿੰਘ ਸਰਪੰਚ ਫੋਨ ਸੁਣੀ ਜਾਂਦੇ ਆ ਤੇ ਨਾਲ ਸਾਰੀ ਪੰਚਾਇਤ ਬੈਠੀ ਆ ਉਹਨਾਂ ਦੇ। ਸਾਡਾ ਰਾਜਵੀਰ ਸਿੰਘ ਦੰਦੀਵਾਲ ਦਾ ਬਹੁਤ ਵੱਡਾ ਸਹਿਯੋਗ ਆ ਗੁਰਵਿੰਦਰ ਸਿੰਘ ਨੂੰ ਸਰਪੰਚ ਬਣਾਉਣ ਲਈ ਤੇ ਪੂਰੀ ਪੰਚਾਇਤ ਬਹੁਤ ਅਹਿਮ ਰੋਲ ਨਿਭਾਇਆ ਸਾਡੇ ਰਾਜਵੀਰ ਸਿੰਘ ਦੰਦੀਵਾਲ ਨੇ ਪੰਚਾਇਤੀ ਚੋਣਾਂ 'ਚ ਤੇ ਗੁਰਵਿੰਦਰ ਸਿੰਘ ਨੂੰ ਸਰਪੰਚ ਬਣਾਇਆ। ਅਸੀਂ ਸਾਡੇ ਚਾਚੇ ਦਾ ਧੰਨਵਾਦ ਕਰਦਾ ਹਾਂ।